ਸੀਐਮ ਭਗਵੰਤ ਮਾਨ ਐਕਸ਼ਨ ਮੂਡ ਦੇ ਵਿੱਚ ਆ ਗਏ ਆ। ਹਰ ਰੋਜ਼ ਦੀਪ ਬੱਸਾਂ ਜਿਸ ਤਰੀਕੇ ਦੇ ਨਾਲ ਦੁਰਘਟਨਾਗ੍ਰਸਤ ਹੋ ਰਹੀਆਂ ਸੀ, ਲੋਕਾਂ ਦੀਆਂ ਜਾਨਾਂ ਜਾ ਰਹੀਆਂ ਸਨ। ਪਿਛਲੇ 2 ਮਹੀਨਿਆਂ ਦੇ ਵਿੱਚ ਤਿੰਨ ਬੱਸਾਂ, ਦੀਪ ਬੱਸਾਂ ਹੀ ਦੁਰਘਟਨਾਗ੍ਰਸਤ ਹੋ ਗਈਆਂ। ਇੱਕ ਨਹਿਰ ਦੇ ਵਿੱਚ ਡਿੱਗ ਪਈ, ਇੱਕ ਸੇਵਨ ਵਾਲੇ ਦੇ ਵਿੱਚ ਡਿੱਗ ਪਈ, ਜਿੱਥੇ 6 ਤੋਂ 7 ਲੋਕ ਜਿਨ੍ਹਾਂ ਦੀ ਜਾਨ ਗਈ ਆ। ਤੇ ਉਸ ਤੋਂ ਬਾਅਦ ਭਗਵੰਤ ਮਾਨ ਸਖਤ ਹੋ ਗਏ ਆ। ਭਗਵੰਤ ਮਾਨ ਨੇ ਸਖਤ ਆਦੇਸ਼ ਕਰ ਦਿੱਤੇ ਆ ਦੀਪ ਬੱਸਾਂ ਨੂੰ ਲੈ ਕੇ। ਤੁਹਾਨੂੰ ਦੱਸ ਦਿੰਦੇ ਆ ਕਿ ਨਵੇਂ-ਨਵੇਂ ਆਮ ਆਦਮੀ ਪਾਰਟੀ ਦੇ ਵਿੱਚ ਡਿੰਪੀ ਢਿੱਲੋਂ ਸ਼ਾਮਲ ਹੋਏ ਸੀ, ਉਹੀ ਦੀਪ ਬੱਸਾਂ ਦੇ ਮਾਲਕ ਆ। ਲੋਕ ਲਗਾਤਾਰ ਇਸ ਚੀਜ਼ ਦੇ ਉੱਤੇ ਉਂਗਲ ਚੁੱਕ ਰਹੇ ਸੀ ਕਿ ਦੀਪ ਬੱਸਾਂ ਦੇ ਉੱਤੇ ਭਗਵੰਤ ਮਾਨ ਐਕਸ਼ਨ ਕਿਉਂ ਨਹੀਂ ਕਰ ਰਹੇ, ਤੇ ਉਹ ਲਗਾਤਾਰ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ ਸਿਰਫ ਉਹਨਾਂ ਦੇ ਨਾਲ, ਇਸ ਕਰਕੇ ਭਗਵੰਤ ਮਾਨ ਉਹਨਾਂ ਦੇ ਉੱਤੇ ਐਕਸ਼ਨ ਨਹੀਂ ਕਰ ਰਹੇ ਕਿ ਉਹ ਆਮ ਆਦਮੀ ਪਾਰਟੀ ਤੋਂ ਐਮਐਲਏ ਬਣੇ ਆ ਤੇ ਆਪਣਿਆਂ ਦਾ ਪੱਖ ਪੂਰ ਰਹੇ ਆ ਭਗਵੰਤ ਮਾਨ। ਤੇ ਦੂਸਰੀ ਤਰਫ ਦਿੱਲੀ 'ਚ ਹੋਈ ਹਾਰ ਤੋਂ ਬਾਅਦ ਲਗਾਤਾਰ ਐਕਸ਼ਨ ਦੇ ਵਿੱਚ ਆ ਗਏ ਆ। ਪਹਿਲਾਂ ਉਹਨਾਂ ਵੱਲੋਂ 52 ਪੁਲਿਸ ਅਧਿਕਾਰੀ ਬਰਖਾਸਤ ਕਰ ਦਿੱਤੇ ਗਏ ਆ, ਜਿਨ੍ਹਾਂ ਦਾ ਸਿੱਧਾ ਸਿੱਧਾ ਨਾਮ ਨਸ਼ੇ ਵਿਕਾਉਣ ਦੇ ਵਿੱਚ ਲੱਗਾ ਹੋਇਆ ਸੀ। ਤੇ ਅੱਜ ਇੱਕ ਨਵਾਂ ਐਲਾਨ ਕਰ ਦਿੱਤਾ ਹੈ, ਖਾਸ ਕਰਕੇ ਦੀਪ ਬੱਸਾਂ ਨੂੰ ਲੈ ਕੇ ਵੱਡਾ ਐਕਸ਼ਨ ਕਰ ਦਿੱਤਾ ਹੈ ਸਰਦਾਰ ਭਗਵੰਤ ਸਿੰਘ ਮਾਨ ਨੇ। ਉਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਹੁਣ ਜਿੰਨੀ ਸਪੀਡ ਦਿੱਤੀ ਗਈ ਆ, ਉਸ ਤੋਂ ਵੱਧ ਜੇਕਰ ਕੋਈ ਬੱਸ ਚੱਲਦੀ ਰੋਡ ਤੇ ਵੇਖ ਲਈ, ਚਾਹੇ ਉਹ ਦੀਪ ਬੱਸ ਹੋਵੇ ਜਾਂ ਫਿਰ ਕੋਈ ਹੋਰ ਬੱਸ ਹੋਵੇ, ਉਸ ਨੂੰ ਉੱਥੇ ਹੀ ਉਸ ਨੂੰ ਬੈਨ ਕਰ ਦਿੱਤਾ ਜਾਵੇਗਾ। 1 ਸਾਲ ਤੱਕ ਉਹਨਾਂ ਤੇ ਬੈਨ ਰਹੇਗਾ। ਉਹਨਾਂ ਨੇ ਅਲੱਗ-ਅਲੱਗ ਜਿਹੜੀਆਂ ਸਪੀਡ ਲਿਮਿਟੇਸ਼ਨ ਰੱਖੀਆਂ, ਸਕੂਲ ਦੇ ਅੱਗੇ ਇੰਨੀ ਸਪੀਡ, ਹਾਈਵੇ ਦੇ ਉੱਤੇ ਇੰਨੀ ਸਪੀਡ, ਪਿੰਡਾਂ ਦੇ ਵਿੱਚ ਇੰਨੀ ਸਪੀਡ। ਜੇਕਰ ਕੋਈ ਇਸ ਦੀ ਪਾਲਣਾ ਨਹੀਂ ਕਰਦਾ ਤੇ ਉਹਨਾਂ ਬੱਸਾਂ ਦੇ ਡਰਾਈਵਰਾਂ ਦੇ ਉੱਤੇ, ਉਹਨਾਂ ਦੇ ਮਾਲਕਾਂ ਦੇ ਉੱਤੇ ਸਖਤ ਐਕਸ਼ਨ ਲਿਆ ਜਾਵੇਗਾ, ਕਿਉਂਕਿ ਭਗਵੰਤ ਮਾਨ ਨੇ ਆਖਿਆ ਜਿੱਥੇ ਬੱਸਾਂ ਵਾਲਿਆਂ ਨੂੰ ਮੁਆਵਜ਼ਾ ਮਿਲ ਜਾਂਦਾ, ਪਰ ਜਿਹੜੇ ਜੀ ਚਲੇ ਜਾਂਦੇ ਉਹ ਵਾਪਸ ਨਹੀਂ ਆਉਂਦੇ।